Yeah.
ਯਾ ਮੈਂ ਪੰਜਾਬੀ ਚ ਬੋਲੂੰਗਾ, ਤੁਸੀਂ ਇੰਗਲਿਸ਼ ਚ ਬੋਲਣਾ, ਠੀਕ ਹੈ? Tell me your name. Sorry, ਆਪਣਾ ਨਾਮ ਦੱਸੋ।
Om One.
Om
Om One.
Om Krishan Diwan.
Om Krishan Tiwari Diwan.
Diwan.
ਅੱਜ ਓਮ ਕ੍ਰਿਸ਼ਨ ਦੀਵਾਨ ਜੀ ਯੂਕੇ ਤੋਂ ਯੂਕੇ ਤੋਂ ਸੇਵਾ ਕਰਨ ਆਏ ਨੇ, ਪੂਰਾ ਪਰਿਵਾਰ। ਮੈਨੂੰ ਬੜਾ ਵਧੀਆ ਲੱਗਦਾ ਜਦੋਂ ਵੀ Ek Zaria ਨੂੰ ਰਿਪਰੈਜ਼ੈਂਟ ਕਰਨ ਦਾ ਮੈਨੂੰ ਮੌਕਾ ਮਿਲਦਾ ਨਾ, ਬਹੁਤ ਖੁਸ਼ੀ ਹੁੰਦੀ ਹੈ। ਕੋਈ ਵੀ ਪਰਿਵਾਰ ਆਪਣੀ ਮਿਹਨਤ ਦੀ ਕਮਾਈ ਮਿਹਨਤ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਲੈ ਕੇ ਆਉਂਦਾ, ਜੋ ਸਾਡੇ ਗੁਰੂਆਂ ਦਾ ਹੁਕਮ ਹੈ। ਦੇਖੋ, ਗੁਰੂ ਦੀ ਮੰਨਣਾ ਤੇ ਗੁਰੂ ਨੂੰ ਮੰਨਣਾ 'ਚ ਫਰਕ ਹੈ। ਗੁਰੂ ਨੂੰ ਸਾਰੀ ਦੁਨੀਆ ਮੰਨਦੀ ਹੈ ਗੁਰੂ ਨੂੰ, ਪਰ ਗੁਰੂ ਦੀ ਘੱਟ ਸੁਣਦੇ ਨੇ। ਫੋਰ ਐਗਜ਼ਾਮਪਲ, ਜਿਵੇਂ ਪਿਓ ਨੂੰ ਤਾਂ ਸਾਰੇ ਸੁਣਦੇ ਨੇ, ਪਰ ਪਿਓ ਦੀ ਘੱਟ ਘੱਟ ਸੁਣ ਲੋਕ ਘੱਟ ਸੁਣਦੇ ਨੇ। ਤਾਂ ਅੱਜ ਸਾਡੇ ਗੁਰੂ ਸਾਹਿਬ ਦੀ ਚਲਾਈ ਹੋਈ ਰੀਤ, ਦਸਵੰਧ ਕੱਢ ਕੇ ਲੋੜਵੰਦਾਂ ਲਈ ਲੈ ਕੇ ਆਣਾ, ਅੱਜ ਇਹ ਪਰਿਵਾਰ ਯੂਕੇ ਤੋਂ ਆਪਣੇ ਬੇਟੇ ਓਮ ਨੂੰ ਲੈ ਕੇ ਓਮ ਨੂੰ ਲੈ ਕੇ ਇੱਥੇ ਸੇਵਾ ਕਰਨ ਲਈ ਪਹੁੰਚੇ ਔਰ ਮੈਂ ਤੁਹਾਨੂੰ ਨਾਲ ਨਾਲ ਸਾਰਾ ਐਕਸਪਲੇਨ ਕਰੂੰਗਾ ਕਿ ਇੱਥੇ ਕੌਣ ਕੌਣ ਹੈ, ਕੀ ਕੀ ਹੈ, ਕਿੱਦਾਂ ਕਿੱਦਾਂ ਸੇਵਾ ਹੋ ਰਹੀ ਹੈ। ਆਜੋ ਪੁੱਤਰ ਜੀ, ਆਜੋ। ਅੰਮ੍ਰਿਤਪਾਲ ਪੇਸ਼ੈਂਟ ਕੌਣ ਹੈ? ਅੰਮ੍ਰਿਤਪਾਲ ਤੁਹਾਡਾ ਬੇਟਾ। ਆਹ ਉੱਪਰ ਵਾਲਾ ਲਿਫਾਫਾ ਇਹਨਾਂ ਨੂੰ ਦੇ ਦਿਓ, ਇੱਕ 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 ਲਿਫਾਫਾ ਦੇ ਦਿਓ।
ਵਨ ਦੇ ਦੇ।
ਵਨ ਉੱਪਰ ਵਾਲਾ ਇੱਕ ਦੇ ਦਿਓ, ਇਹਨਾਂ ਨੂੰ ਦੇ ਦਿਓ।
ਦੇ ਦੋ ਵਨ।
ਆ ਲਓ, ਦੇ ਦੇ, ਅੱਗੇ ਹੋ ਕੇ ਦੇ ਦੇ, ਦੇ ਦੇ, ਦੇ ਦੇ। ਚਲੋ ਜੀ, ਜੈ ਕਰ ਦੇ ਨਾਲੇ, ਜੈ ਕਰ ਦੇ, ਓਮ ਜੀ ਕਰ ਦੇ, ਓਮ ਨਮः ਸ਼ਿਵਾਏ ਕਰ ਦੇ, ਓਮ ਨਮः ਸ਼ਿਵਾਏ।
ਜੈ ਕਰ। ਓਮ ਨਮः ਸ਼ਿਵਾਇ, ਓਮ ਨਮः ਸ਼ਿਵਾਇ।
ਇਹ ਬੱਚਾ ਯੂਕੇ ਤੋਂ ਆਇਆ, ਇਹਨਾਂ ਦਾ ਬੱਚਾ ਸਪੈਸ਼ਲੀ ਬਲੈਸਡ ਬੱਚਾ ਹੈ ਜੀ, ਤਾਂ ਉਹਦੀ ਦਵਾਈ ਆਂਦੀ ਹੈ, ਉਹ ਬੈਠਾ। ਅਹ ਕਿੱਥੇ ਬੱਚਾ ਤੁਹਾਡਾ? ਉਹ ਬੈਠਾ, ਉਹ ਪਿੰਕ ਟੀ-ਸ਼ਰਟ ਵਾਲਾ। ਤੇ ਇਹਨਾਂ ਦੀ ਦਵਾਈ ਚੱਲਦੀ ਹੈ ਤੇ ਉਹਨਾਂ ਦੀ ਤੁਸੀਂ ਹੈਲਪ ਲਈ ਸੇਵਾ ਕੀਤੀ ਹੈ। ਅਗਲਾ ਨਾਮ ਦੇਖਿਓ।
ਰਜਨੀ।
ਰਜਨੀ ਪੇਸ਼ੈਂਟ ਕੌਣ ਹੈ ਜੀ? ਰਜਨੀ ਪੇਸ਼ੈਂਟ ਆ ਲੈ ਲਓ ਆਂਟੀ। ਆਂਟੀ, ਮੁੰਡੇ ਨੂੰ ਆਸ਼ੀਰਵਾਦ ਦਿਓ।
ਵਸਦਾ ਰਹੇ ਪੁੱਤ, ਵਸਦਾ ਰਹੇ, ਸਦਾ ਹੀ ਖੁਸ਼ੀਆਂ ਮਿਲਣ।
ਇਹਨਾਂ ਦਾ ਆਪਰੇਸ਼ਨ ਹੋਣਾ ਜੀ ਤੇ ਆਪਰੇਸ਼ਨ ਜੋਗੇ ਪੈਸੇ ਨਹੀਂ ਸੀ, ਤੁਸੀਂ ਹੈਲਪ ਕੀਤੀ ਤੇ ਇਹਨਾਂ ਦਾ ਆਪਰੇਸ਼ਨ ਹੋ ਜਾਏਗਾ।
ਸਦਾ ਹੀ ਤੁਹਾਡੇ ਪਰਿਵਾਰ ਨੂੰ ਖੁਸ਼ੀਆਂ ਦੇਵੇ ਮਾਲਕ।
ਅਗਲਾ ਦੇਖਿਓ ਲਿਫਾਫਾ ਕਿਹਨਾਂ ਦਾ, ਕੀ ਨਾਮ ਹੈ?
ਅ ਕੋਮਲ।
ਕੋਮਲ ਕੌਣ ਹੈ ਜੀ?
ਕਵਲ। ਕਵਲ।
ਕੇਵਲ ਕੌਣ ਹੈ ਜੀ? ਆਨੰਦ ਦਿਓ ਜੀ। ਇਹਨਾਂ ਦੇ ਹਸਬੈਂਡ ਦੀ ਹਾਰਟ ਦੀ ਪ੍ਰੋਬਲਮ ਹੈ ਜੀ, ਉਹਦੇ ਕਰਕੇ ਇਹਨਾਂ ਨੂੰ ਹੈਲਪ ਚਾਹੀਦੀ। ਲਓ ਜੀ, ਇਹਦੇ ਵਾਸਤੇ ਅਰਦਾਸ ਕਰਿਓ ਜੀ, ਇਹਨੂੰ ਆਸ਼ੀਰਵਾਦ ਦਿਓ। ਓਮ ਨਮः ਸ਼ਿਵਾਏ ਕਹਿ ਦਿਓ। ਓਮ ਨਮः ਸ਼ਿਵਾਏ। ਇਹ ਹੈ ਅਸਲੀ ਭਗਤ, ਇਹ ਸ਼ਿਵ ਭਗਤ ਹੁੰਦਾ ਅਸਲੀ। ਅਸਲੀ ਪਰਮਾਤਮਾ ਨੂੰ ਮੰਨਣ ਵਾਲੇ ਲੋਕ ਹੀ ਉਹੀ ਹੁੰਦੇ ਨੇ ਜਿਹੜੇ ਕਿਸੇ ਹੋਰ ਦੁਖੀ ਨੂੰ ਦੇਖ ਕੇ ਉਹਦੀ ਮਦਦ ਕਰਨ। ਹੋਰ ਧਰਮ ਦਾ ਮਤਲਬ ਕੀ ਹੈ ਯਾਰ? ਧਰਮ ਦਾ ਮਤਲਬ ਹੀ, ਧਰਮ ਦੀ ਨੀਂਹ ਪੱਥਰ ਹੀ ਤਾਂ ਰੱਖੀ ਗਈ ਸੀ ਕਿ ਕਿਸੇ ਦੀਨ ਦੁਖੀ ਦੀ ਮਦਦ ਹੋਵੇ। ਇਸ ਤੋਂ ਵੱਡਾ ਧਾਰਮਿਕ ਬੰਦਾ, ਇਸ ਤੋਂ ਵੱਡਾ ਧਾਰਮਿਕ ਬੱਚਾ ਦੁਨੀਆ ਤੇ ਕੋਈ ਹੋਰ ਨਹੀਂ ਹੋ ਸਕਦਾ, ਜਿਹੜਾ ਦੇਖੋ ਉਹਨੂੰ ਪਤਾ ਵੀ ਨਹੀਂ ਉਹ ਕੀ ਕਰ ਰਿਹਾ, ਪਰ ਉਹਦੀ ਫੈਮਿਲੀ ਉਹਨੂੰ ਲੈ ਕੇ ਆਈ ਹੈ ਇੱਥੇ ਸਪੈਸ਼ਲ ਯੂਕੇ ਤੋਂ ਕਿ ਚੱਲ ਤੈਨੂੰ ਦਿਖਾਈਏ ਦੁਨੀਆ ਕਿੱਦਾਂ ਦੀ ਹੈ। ਦੇਖਿਓ ਦੀਦੀ, ਅਗਲਾ ਨਾਮ, ਅਗਲਾ ਸ਼ੇ ਸ਼ੇਵਾਜ਼ ਬੇਗਮ, ਸ਼ੇਵਾਜ਼ ਬੇਗਮ। ਲਓ ਜੀ, ਦੇਖੋ, ਕੱਲ ਹਜੇ ਈਦ ਗਈ ਹੈ, ਅਸਲੀ ਈਦ ਮੁਬਾਰਕ ਤਾਂ ਇਹ ਕਰ ਰਿਹਾ। ਇਹਨਾਂ ਦੀ ਦੇਖੋ ਬਾਂਹ ਟੁੱਟੀ ਵੀ ਦੀਦੀ ਪਿਛਲੇ ਪੰਦਰਾਂ ਦਿਨਾਂ ਤੋਂ, ਤੇ ਇਹਨਾਂ ਦਾ ਐਕਸ-ਰੇ ਵੀ ਹੈਗਾ, ਦਿਖਾਇਓ। ਚਾਰ ਬੱਚੇ ਨੇ ਘਰੇ ਛੋਟੇ ਛੋਟੇ, ਪੰਦਰਾਂ ਦਿਨਾਂ ਤੋਂ ਇਹਨਾਂ ਦੀ ਦੇਖ ਲਓ ਬਾਂਹ ਟੁੱਟੀ ਪਈ ਹੈ ਤੇ ਆਪਣਾ ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈਗੇ। ਆ ਬਾਂਹ ਦਾ ਹਾਲ ਦੇਖ ਲਓ, ਆ ਦੇਖੋ, ਆ ਬੋਨ ਬ੍ਰੇਕੇਜ ਹੈ ਪੰਦਰਾਂ ਦਿਨ ਤੋਂ ਆ ਦੇਖੋ, ਪੰਦਰਾਂ ਦਿਨ ਤੋਂ ਬਾਂਹ ਟੁੱਟੀ ਪਈ ਹੈ। ਵੈਸੇ ਤਾਂ ਲੋਕ ਕਹਿੰਦੇ ਨੇ ਕਿ ਮਾਂ ਕੇ ਪੈਰੋਂ ਮੇਂ ਜੰਨਤ ਹੈ, ਪਰ ਸਿਰਫ ਆਪਣੀ ਮਾਂ ਹੀ ਮਾਂ ਹੈ? ਇਹ ਵੀ ਤਾਂ ਚਾਰ ਬੱਚਿਆਂ ਦੀ ਮਾਂ ਹੈ। ਇਲਾਜ ਕਰਾਉਣ ਜੋਗੇ ਪੈਸੇ ਨਹੀਂ, ਕੀ ਦਸ ਪੰਦਰਾਂ ਹਜ਼ਾਰ ਦੇ ਇਹਨਾਂ ਦਾ ਇਲਾਜ ਨਹੀਂ ਹੈਗਾ। ਇਹਨਾਂ ਨੂੰ ਦੇ ਦਿਓ ਬੇਟਾ। ਕਿੱਧਰ ਗਿਆ ਤੁਹਾਡਾ ਲਿਫਾਫਾ? ਦੇਤਾ। ਇਨਕੇ ਲਈ ਦੁਆ ਮੰਗਣਾ, ਭਗਵਾਨ ਸਬਕਾ ਭਲਾ ਕਰੇ। ਕਹਿ ਦੇ ਓਮ ਨਮः ਸ਼ਿਵਾਏ।
Over
ਓਮ ਨਮः ਸ਼ਿਵਾਏ। ਅਗਲਾ ਦੇਖਿਓ ਤੁਸੀਂ। ਰਵੀ ਪੇਸ਼ੈਂਟ ਕੌਣ ਹੈ? ਇਹਨਾਂ ਨੂੰ ਦੇ ਦਿਓ ਜੀ। ਇਹਨਾਂ ਦੇ ਡਾਇਲਸਿਸ ਹੁੰਦੇ ਨੇ, ਕਿਡਨੀਆਂ ਖਰਾਬ ਆ। ਬੇਟਾ, ਇਹਨਾਂ ਨੂੰ ਦੇ ਦੇ। ਇਹਨਾਂ ਦੇ ਵੀ ਘਰੇ ਤਿੰਨ ਬੱਚੇ ਨੇ ਜੀ। ਇਲਾਜ ਕਰਾ ਇਲਾਜ ਦਾ ਸਾਰਾ ਖਰਚਾ ਤਕਰੀਬਨ ਡੇਢ ਕੁ ਸਾਲ ਤੋਂ ਇੱਥੋਂ ਹੀ ਚੱਲ ਰਿਹਾ। ਕਿਡਨੀਆਂ ਡੈਮੇਜ ਨੇ ਇਹਨਾਂ ਦੀ। ਇਹਨਾਂ ਦੀ ਵਾਈਫ ਕਿੱਥੇ ਤੁਹਾਡੀ? ਵਾਈਫ ਨਾਲ ਆਏ ਹੋਏ ਨੇ, ਬੱਚਾ ਛੋਟਾ ਜਿਹਾ ਚੱਕਿਆ ਹੋਇਆ। ਇਹਨਾਂ ਨੂੰ ਵੀ ਕਰ ਦਿਓ ਓਮ ਨਮः ਸ਼ਿਵਾਏ।
Okay. Over
ਓਮ ਨਮੋ ਸ਼ਿਵਾਏ। ਦਿਖਾਇਓ, ਅਗਲਾ ਦੇਖਿਓ ਜੀ। ਨਾਰਾਇਣ, ਨਾਮ ਪੜ੍ਹ ਦੋ, ਤੁਸੀਂ ਲਿਖੇ ਨਾ ਸਾਰੇ।
ਨਰਿੰਦਰ।
ਨਰਿੰਦਰ ਭਾਜੀ ਆ- ਆਪਣਾ ਲਿਖਿਆ ਹੀ ਭੁੱਲ ਗਏ।
ਕੀ ਨਾਮ ਹੈ ਤੁਹਾਡਾ?
ਹਾਂਜੀ ਹਾਂਜੀ ਮੈਂ ਕਰਦਾ ਆਂਟੀ ਜੀ, ਕਰਦਾ, ਬੈਠੋ।
ਉਹ ਬੱਚੇ ਤੋਂ ਦੇਣਾ ਸੀ ਜਿੰਦੀ ਉਹ ਬਾਂਹ ਹੋ ਰਿਹਾ।
ਕੀ ਨਾਮ ਹੈ ਉਹਨਾਂ ਦਾ? ਨਾਮ ਕੀ ਹੈ? ਆਪਣਾ ਪੜਿਆ ਨਾਮ ਪੜੋ।
ਨਰਿੰਦਰ, ਨਰਿੰਦਰ ਹੀ ਹੈ ਸਰ, ਨਰਿੰਦਰ, ਨਰਿੰਦਰ ਹੈ।
ਆ ਲੈ ਲੈ ਬੇਟਾ, ਆ ਚੱਕ ਲੈ।
ਨਰਿੰਦਰ ਨਾਮ ਹੈ ਨਾ?
ਨਰਿੰਦਰ ਪੇਸ਼ੈਂਟ ਕੌਣ?
ਸਾਹਮਣੇ ਨਰਿੰਦਰ।
ਉਹ ਰਿਹਾ। ਆ ਦੇਖੋ ਜੀ, ਆ ਬੇਟੀ ਹੈ ਜੀ ਛੋਟੀ ਜੀ, ਇਹਦੇ ਪਾਪਾ ਦੀ ਲੱਤ ਕੱਟੀ ਗਈ। ਆ ਲਓ ਜੀ, ਇਹਨਾਂ ਨੂੰ ਦੇ ਦਿਓ। ਇਹ ਤੁਹਾਨੂੰ ਖਰਚਾ ਪਾਣੀ ਦਿੱਤਾ ਇਹਨਾਂ ਨੇ, ਇਲਾਜ ਤੁਹਾਡਾ ਸਾਰਾ। ਪਰ ਇਹ ਤੁਹਾਡਾ ਭਰਾ ਬੜਾ ਵਧੀਆ ਯਾਰ। ਇਹ ਵਿਚਾਰਾ ਸਾਡੇ ਕੋਲ ਘਬਰਾਉਂਦਾ ਘਬਰਾਉਂਦਾ ਆਇਆ, ਕਹਿੰਦਾ ਮੇਰੇ ਭਰਾ ਦੀ ਲੱਤ ਵਢਾ ਦਿਓ, ਮੇਰੇ ਕੋਲ ਪੈਸੇ ਨਹੀਂ। ਗਰੀਬੀ 'ਚ ਭਰਾ ਰਿਸ਼ਤਾ ਬੜਾ ਔਖਾ ਲੱਭਦਾ। ਜਦੋਂ ਬੰਦਾ ਅਮੀਰ ਹੁੰਦਾ ਨਾ, ਉਹਦੇ ਕੋਲ ਚਾਰ ਪੈਸੇ ਹੁੰਦੇ ਨੇ, ਉਦੋਂ ਤਾਂ ਸਾਰੇ ਰਿਸ਼ਤੇ ਬਣ ਜਾਂਦੇ ਨੇ, ਪਰ ਜਦੋਂ ਹਾਲਾਤ ਮਾੜੇ ਹੋਣ ਤਦੋਂ ਭਰਾ ਕੋਈ ਕੋਈ ਬਣਦਾ। ਤੁਸੀਂ ਕੋਈ ਮੋਤੀ ਪੁੰਨ ਕੀਤੇ ਨੇ ਜਿਹੜਾ ਤੁਹਾਨੂੰ ਏਦਾਂ ਦਾ ਭਰਾ ਮਿਲਿਆ। ਸਾਡੇ ਕੋਲ ਆ ਕੇ ਰੋਣ ਲੱਗ ਗਿਆ ਸੀ ਕਿ ਮੇਰਾ ਭਰਾ ਬਚਾ ਲਓ। ਅੱਜ ਕੱਲ ਕੌਣ ਰੋਂਦਾ? ਕੀ ਕੰਮ ਕਰਦੇ ਹੋ ਤੁਸੀਂ?
ਪੈਂਚਰਾਂ ਕੰਮ।
ਪੈਂਚਰਾਂ ਦੀ ਦੁਕਾਨ ਹੈ। ਦੇਖੋ ਦੇਖੋ, ਆ ਛੋਟੀ ਜਿਹੀ ਧੀ ਹੈ ਇਹਨਾਂ ਦੀ। ਇਹ ਹੈ ਅਸਲੀ ਇਨਸਾਨੀਅਤ। ਤੇ ਇਹ ਸਕੇ ਭਰਾ ਹੋ ਕੇ ਆਪਣੇ ਭਰਾ ਦੀ ਲੱਤ ਵਢਾਉਣ ਵਾਸਤੇ ਆਏ ਸੀਗੇ ਤੇ ਆ ਛੋਟੀ ਜਿਹੀ ਬੱਚੀ ਹੈ ਇਹਨਾਂ ਦੀ। ਇਹ ਚੀਜ਼ਾਂ ਤੁਸੀਂ ਇੱਥੇ ਆ ਕੇ ਮਹਿਸੂਸ ਕਰ ਸਕਦੇ ਹੋ, ਵੀਡੀਓ 'ਚ ਮਹਿਸੂਸ ਕਰਾਉਣੀਆਂ ਬੜੀਆਂ ਮੁਸ਼ਕਲ ਹੈ। ਅਗਲਾ ਦੇਖਿਓ ਜੀ। ਅੱਛਾ, ਅਗਲੇ ਲਿਫਾਫੇ ਤੇ ਮੇਰੇ ਖਿਆਲ ਨਾਲ ਨਾਮ ਨਹੀਂ ਲਿਖਿਆ। ਜਸਵਿੰਦਰ ਪੇਸ਼ੈਂਟ ਕੌਣ ਹੈ ਜੀ? ਉਹਨਾਂ ਨੂੰ ਦੇ ਦਿਓ, ਜਿਨ੍ਹਾਂ ਦਾ ਅ, ਬੇਟਾ ਇੰਗਲੈਂਡ ਹੈ ਜੀ, ਉਹਨਾਂ ਨੂੰ ਦਿਓ। ਜਾਓ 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 ਜਾਓ, ਦੇ ਦਿਓ ਇਹਨਾਂ ਨੂੰ। ਆ ਅੰਕਲ ਨੂੰ ਦੇ ਦਿਓ, ਅੰਕਲ ਨੂੰ, ਅੰਕਲ ਨੂੰ। ਅੰਕਲ, ਇਹਦੇ ਵਾਸਤੇ ਅਰਦਾਸ ਕਰਿਓ। ਤੁਹਾਡਾ ਮੁੰਡਾ ਇੰਗਲੈਂਡ ਹੈ ਨਾ? ਇਹ ਇੰਗਲੈਂਡ ਤੋਂ ਹੀ ਆਇਆ, ਸਮਝ ਲਓ ਕਿ ਉਹਦੇ ਰੂਪ 'ਚ ਹੀ ਆ ਗਿਆ। ਇਹ ਅੰਕਲ ਜੀ ਦੀ ਵੀ ਦਾਤ ਦੇਣੀ ਪੈਣੀ ਹੈ। ਆਜੋ ਭਾਜੀ ਤੁਸੀਂ। ਇਹ ਮੁੰਡੇ ਨੂੰ ਸ਼ਾਬਾਸ਼ੀ ਹੈ ਯਾਰ। ਬਾਪੂ ਦਾ ਸਕਾ ਮੁੰਡਾ ਹੈ ਜਿਹੜਾ ਇੰਗਲੈਂਡ ਹੈ। ਕਹਾਣੀ ਮੈਨੂੰ ਸਾਰੀ ਪਤਾ ਨਹੀਂ, ਜੋ ਮੈਨੂੰ ਬਾਪੂ ਨੇ ਦੱਸੀ ਮੈਂ ਉਹ ਤੁਹਾਨੂੰ ਦੱਸ ਰਿਹਾ। ਉਹਨਾਂ ਦਾ ਸਕਾ ਮੁੰਡਾ ਇੰਗਲੈਂਡ ਹੈ ਤੇ ਬਾਪੂ ਦੀ ਲੱਤ ਦਾ ਇਲਾਜ ਹੋਣਾ ਸੀਗਾ। ਬਾਪੂ ਸ਼ਰਾਬ ਬਹੁਤ ਜ਼ਿਆਦਾ ਪੀਂਦਾ ਸੀ, ਜਿਹਦੇ ਕਰਕੇ ਮੁੰਡੇ ਨੇ ਬਾਪੂ ਨੂੰ ਘਰੋਂ ਕੱਢਤਾ। ਅਸਲੀ ਕਹਾਣੀ ਕੀ ਮੈਨੂੰ ਨਹੀਂ ਪਤਾ, ਪਰ ਮੈਂ ਇੰਨਾ ਜ਼ਰੂਰ ਸੁਣਿਆ ਸੀ ਕਿ ਮਾਪੇ ਜਿੱਦਾਂ ਦੇ ਮਰਜ਼ੀ ਹੋਣ, ਉਹ ਮਾਪੇ ਹੀ ਰਹਿੰਦੇ ਨੇ। ਪਰ ਇਹ ਉਹਨਾਂ ਦੇ ਗਵਾਂਢੀ ਵੀ ਨਹੀਂ ਹੈਗੇ, ਇੱਕ ਗਲੀ ਮੁਹੱਲੇ 'ਚ ਬਾਪੂ ਨੂੰ ਤੜਪਦਾ ਦੇਖ ਰਹੇ ਸੀ, ਸਾਡੇ ਕੋਲ ਲੈ ਕੇ ਆਏ ਕਿ ਇਹਨਾਂ ਦਾ ਇਲਾਜ ਕਰਾ ਦਿਓ, ਤਾਂ ਇਲਾਜ ਹੋ ਗਿਆ। ਅੱਜ ਨਾਲ ਸਿਰਫ ਇੱਕ ਇੱਕ ਰੈਗੂਲਰ ਚੈੱਕਅਪ ਦੀ ਦਵਾਈ ਲਈ ਆਏ। ਇਹਨਾਂ ਤੋਂ ਸਿੱਖਣਾ ਚਾਹੀਦਾ ਯਾਰ। ਤੁਸੀਂ ਤੁਹਾਡਾ ਕੁਝ ਲੱਗਦਾ ਵੀ ਨਹੀਂ, ਤੁਸੀਂ ਫਿਰ ਵੀ ਉਹਨਾਂ ਲਈ ਭੱਜੇ ਫਿਰਦੇ ਹੋ।
ਹੁਣ ਬਾਪ ਦੀ ਉਮਰ ਦੇ ਨੇ, ਕੀ ਕਰੀਏ?
ਨਹੀਂ, ਜਿਹੜਾ ਇਹਨਾਂ ਦਾ ਸਕਾ ਮੁੰਡਾ, ਉਹ ਚ ਇਨਸਾਨੀਅਤ ਹੈ ਨਹੀਂ।
ਮੇਰੇ ਡੈਡੀ ਹੈ ਨਹੀਂਗੇ। ਪਤਾ ਨਹੀਂ ਸਰ, ਮੈਂ ਕਦੀ ਦੇਖਿਆ ਹੀ ਨਹੀਂਗਾ ਡੈਡੀ ਇਹਦੇ ਮੁੰਡੇ ਨੂੰ ਕਦੀ ਕੀ ਕਿੱਦਾਂ ਕਦੀ ਕੁਛ ਕੀਤਾ ਹੋਊਗਾ। ਹੁਣ ਮੇਰੇ ਪਾਪਾ ਹੈ ਨਹੀਂਗੇ,
ਤੁਹਾਡੇ ਪਾਪਾ? ਵਾਹਿਗੁਰੂ।
ਦੇਖੋ, ਇਹਨਾਂ ਦੇ ਆਪ ਦੇ ਪਾਪਾ ਹੈ ਨਹੀਂ, ਪਰ ਫਿਰ ਵੀ ਉਹ ਬੰਦੇ 'ਚ ਆਪਣੇ ਪਾਪਾ ਵਾਲਾ ਪਿਆਰ ਸਮਝ ਕੇ ਦੇਖੋ ਉਹਦੀ ਮਦਦ ਕਰ ਰਹੇ ਨੇ। ਉਹੀ ਗੱਲ ਹੋ ਗਈ ਨਾ, ਜਿਨ੍ਹਾਂ ਕੋਲ ਹੈ ਉਹਨਾਂ ਨੂੰ ਕਦਰ ਨਹੀਂ ਤੇ ਜਿਨ੍ਹਾਂ ਕੋਲ ਨਹੀਂ ਹੈ ਉਹਨਾਂ ਨੂੰ ਪੁੱਛੋ। ਪਰ ਸ਼ਾਬਾਸ਼ ਯਾਰ, ਤੁਸੀਂ ਜੋ ਇਹਨਾਂ ਦੀ ਸੇਵਾ ਕਰ ਰਹੇ ਹੋ ਯਾਰ, ਬੜੀ ਖੁਸ਼ੀ ਹੋਈ ਹੈ। Thank you ਭਾਜੀ, ਪਲੀਜ਼ ਬੈਠੋ। ਇਹ ਵੱਡੀ ਗੱਲ ਹੈ ਯਾਰ। ਬੇਟਾ, ਇੱਕ ਟਰੋਫੀ ਲੈ ਕੇ ਆਈ ਫਟਾਫਟ, ਜਾ ਬੱਚੇ ਵਾਸਤੇ ਲੈ ਕੇ ਆ। ਅੱਜ ਤੁਹਾਨੂੰ ਫਿਰ ਟਰੋਫੀ ਦਵਾਂਗੇ। ਤੁਸੀਂ ਬਹੁਤ ਅੱਛਾ ਕੰਮ ਕੀਤਾ, ਬਹੁਤ ਚੰਗਾ ਕੰਮ ਕੀਤਾ ਤੁਸੀਂ, ਸ਼ਾਬਾਸ਼, Very good.
Thank you.
Thank you.
ਤੁਸੀਂ ਕੁਝ ਕਹਿਣਾ ਚਾਹੋਗੇ?
ਆਪ ਵੀ ਬਹੁਤ ਚੰਗਾ ਕੰਮ ਕਰਦੇ।
Um.
See you doing well.
ਤੁਹਾਨੂੰ ਕਿਵੇਂ ਲੱਗਿਆ ਤੁਸੀਂ ਦੱਸੋ ਜੀ, ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ ਪਲੀਜ਼।
ਐਕਸਪੀਰੀਅੰਸ ਤਾਂ ਆਖਰ ਮਿਸਿਸ ਨੇ ਬਿਠਾਇਆ ਕਿ ਐਸੇ ਹੈ ਉਤਨੇ, ਬਟ ਮੇਰੇ ਲਈ ਤਾਂ ਬਹੁਤ ਦੇ ਲਾਈਕ ਬਿਲਕੁਲ ਵੀ ਨਹੀਂ।
ਅੱਛਾ, ਤੁਹਾਨੂੰ ਪਤਾ ਨਹੀਂ ਸੀ ਪਹਿਲਾਂ ਜਗ੍ਹਾ ਬਾਰੇ?
ਮੈਂ
ਉਹ ਤਾਂ ਮੈਂ ਉੱਦਾਂ
ਤੁਹਾਨੂੰ ਪਤਾ ਸੀ।
ਇੰਗਲੈਂਡ ਬੋਰਨ ਹੈ ਤਾਂ।
ਦੱਸਿਆ ਹੋਇਆ ਵਾ, ਕਿਉਂਕਿ ਮੈਂ ਲੁਧਿਆਣੇ ਤੋਂ ਹੀ ਆ ਤੇ ਮੈਂ ਇਹਨਾਂ ਨੂੰ ਕਈ ਵਾਰੀ ਮਤਲਬ ਦੱਸਿਆ ਹੋਇਆ ਵਾ, ਬਹੁਤ ਅੱਛਾ ਲੱਗਿਆ।
ਅੱਛਾ, ਤੁਹਾਨੂੰ ਕਿਵੇਂ ਲੱਗਿਆ ਇੱਥੇ?
ਅੱਗੇ ਵੀ ਮੈਂ ਇੱਕ ਦੋ ਵਾਰੀ ਮਤਲਬ ਆਮ ਭੇਜੇ ਆਪਣੀ ਸਿਸਟਰ ਦੇ ਥਰੂ, ਤੇ ਮੇਰੀ ਸਿਸਟਰ ਲੁਧਿਆਣੇ ਰਹਿੰਦੇ, ਆਨ ਦੇ ਥਰੂ ਮੈਂ ਭੇਜੇ ਸੀਗੇ, ਤੇ ਇਸ ਵਾਰੀ ਹੁਣ ਅਸੀਂ ਖੁਦ ਆਏ ਸੀਗੇ ਤੇ ਮੈਂ ਕਿਹਾ ਜਾ ਕੇ ਬਹੁਤ ਅੱਛਾ ਲੱਗਿਆ।
ਓਕੇ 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 ਕਿਵੇਂ ਲੱਗਿਆ ਫਿਰ ਅੱਜ ਇੱਥੇ ਆ ਕੇ?
ਮਤਲਬ ਟਰਸਟ ਤਾਂ ਹੈਗਾ ਹੀ, ਮੈਂ ਕਿੰਨੀ ਵਾਰੀ ਕਿਹਾ ਹੈਗਾ ਕਿ ਨਹੀਂ, ਮੈਨੂੰ ਟਰਸਟ ਹੈਗਾ, ਤੁਸੀਂ ਲੈ ਲਓ ਪੈਸੇ। ਮੈਂ ਇੱਕ ਦੋ ਵਾਰੀ ਮੈਸੇਜ ਵੀ ਕੀਤੇ, ਉਹ ਕਹਿੰਦੇ ਨਹੀਂ, ਉਹ ਕਿਸੇ ਨੂੰ ਭੇਜੋ ਤੁਸੀਂ ਆਨਲਾਈਨ।
ਆਨਲਾਈਨ ਤੁਹਾਨੂੰ ਪਤਾ ਲੱਗ ਗਿਆ ਹੋਣਾ ਸੀ ਆਨਲਾਈਨ ਕਿਉਂ ਨਹੀਂ ਲੈਂਦੇ, ਮਜਬੂਰੀ ਹੈ ਸਾਡੀ।
ਹਾਂ। ਹਾਂਜੀ ਹਾਂਜੀ, ਨਹੀਂ ਉਹ ਤਾਂ ਹੈ। ਹਾਂ, ਨਹੀਂ ਉਹ ਤਾਂ ਹੈ ਤੇ
ਮੈਂ ਬੜੇ ਐਨ ਆਰ ਆਈਜ਼ ਕੋਲ ਮਾਫੀ ਵੀ ਮੰਗਣਾ ਚਾਹੁੰਦਾ। ਕਈ ਵਾਰੀ ਨਾ ਸੱਚੀ ਇਮੋਸ਼ਨਲੀ ਦਿਲੋਂ ਕੁਝ ਭੈਣਾਂ ਜੁੜੀਆਂ ਹੋਈਆਂ, ਜਿਵੇਂ ਦੀਦੀ ਨੇ ਦੱਸਿਆ ਕਿ ਮੈਨੂੰ ਟਰਸਟ ਹੈ, ਇਹ ਅੱਖਾਂ ਬੰਦ ਕਰਕੇ ਸਾਨੂੰ ਪੈਸੇ ਭੇਜ ਸਕਦੇ ਨੇ ਬਾਹਰੋਂ, ਪਰ ਪਤਾ ਨਹੀਂ ਕਿਉਂ ਮੇਰੀ ਟੀਮ ਦਾ ਜਾਂ ਮੇਰਾ ਹੀ ਇਦਾਂ ਦਾ ਸਿਚੁਏਸ਼ਨ ਬਣ ਨਹੀਂ ਪਾ ਰਹੀ ਕਿ ਮੈਂ ਆਨਲਾਈਨ ਪੈਸੇ ਅਸੈਪਟ ਕਰਾਂ। ਬਟ ਇਨ ਫਿਊਚਰ, ਕਿਉਂਕਿ ਪ੍ਰੈਸ਼ਰ ਬਹੁਤ ਜ਼ਿਆਦਾ ਹੋ ਰਿਹਾ, ਲੋਕ ਆਪਣੀ ਮਜਬੂਰੀ ਵੀ ਦੱਸ ਰਹੇ ਨੇ ਕਿ ਸਾਡੀ ਮਜਬੂਰੀ ਹੈ, ਤੁਸੀਂ ਲਓ, ਕਿਉਂਕਿ ਇਹ ਤਾਂ ਇੰਡੀਆ ਆ ਗਏ, ਲੁਧਿਆਣੇ ਰਹਿੰਦੇ ਨੇ, ਪਰ ਜਿਹੜੇ ਇੰਡੀਆ ਆ ਹੀ ਨਹੀਂ ਸਕਦੇ, ਜਿਨ੍ਹਾਂ ਦਾ ਕੋਈ ਹੈ ਹੀ ਨਹੀਂ ਰਿਸ਼ਤੇਦਾਰ ਇੱਥੇ ਜਾਂ ਕਦੀ ਇੰਡੀਆ ਆਣਾ ਹੀ ਨਹੀਂ, ਉਹ ਵਿਚਾਰੇ ਕੀ ਕਰਨ?
ਹਾਂਜੀ।
ਤਾਂ ਮੇਰੇ ਕੋਲ ਉਹਨਾਂ ਦਾ ਹੱਲ ਵੀ ਨਹੀਂ ਹੈਗਾ। ਬਟ ਮੈਂ ਕੀ ਇਸ ਇੱਥੇ ਮੈਂ ਮੇਰੇ ਕੋਲ ਵੀ ਬੋਲ ਨਹੀਂ ਹੁੰਦੇ ਕਿ ਮੈਂ ਕੀ ਕਰਾਂ। ਆਮ ਰੀਅਲੀ ਸੌਰੀ, ਤੁਹਾਨੂੰ ਇੰਨੀ ਖੇਚਲਾਂ ਤੋਂ ਬਾਅਦ
ਨਹੀਂ ਨਹੀਂ ਨਹੀਂ
ਨਹੀਂ ਨਹੀਂ,
ਸੇਵਾ ਕਰਨ ਦਾ ਮੌਕਾ ਮਿਲਿਆ।
ਨਹੀਂ, ਲੈ ਕੱਲ ਤੇ ਬਹੁਤ, ਹਾਂ,
ਦੇਖਣ ਦਾ ਵੀ ਅੱਛਾ ਹੈ ਕਿ ਕਿਸ ਹਿਸਾਬ ਸੇ ਸਭ ਕੁਛ ਆਉਂਦਾ ਹੈ, ਤਾਂ ਉਹ ਵੀ
ਹਾਂ, ਇਹ ਵਧੀਆ ਚੀਜ਼ ਹੈ ਨਾ।
ਆਪਣੇ ਮਨ ਨੂੰ ਅੱਛਾ ਲੱਗਦਾ,
ਦਿਲ ਖੁੱਲ ਜਾਂਦੇ ਆ।
ਆਨਲਾਈਨ ਤਾਂ ਸਾਰੀ ਦੁਨੀਆ ਹੀ ਕਰ ਰਹੀ ਹੈ, ਪਰ ਮੈਨੂੰ ਲੱਗਦਾ ਕਿ ਡਾਇਰੈਕਟਲੀ ਐਵੇਂ ਕਰੋ
ਆਪਣੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ। ਹਾਂ, I think online ਦੇ ਵਿੱਚ ਆਉਂਦਾ, ਠੀਕ ਹੈ, ਮੇਰਾ ਇੱਕ ਟਰਸਟ ਬਣਿਆ ਹੋਇਆ, ਮੈਨੂੰ ਪਤਾ ਹੈ। ਸ਼ਾਇਦ ਮੈਂ ਉਹਨਾਂ ਨੂੰ ਕਹਿੰਦੀ ਹਾਂ ਮੈਂ ਇੰਨੇ ਪੈਸੇ ਭੇਜਨੇ ਆ, ਠੀਕ ਹੈ, ਕਹਿ ਦੇਣਗੇ ਭੇਜ ਦੇ, ਬਟ ਸਟਿਲ ਮਨ ਦੇ ਵਿੱਚ ਰਹਿੰਦਾ ਕਿ ਪਤਾ ਨਹੀਂ ਉਹ ਜਾ ਰਹੀ ਹੈ ਕਿ ਨਹੀਂ।
ਮਨ ਚ ਕਿਤੇ ਜਦੋਂ ਜਦੋਂ ਜਦ- ਜਦੋਂ ਇਹ ਮੇਰਾ Instagram ਵਲੌਗ ਦੇਖਣਗੇ, ਫਿਰ ਇਹ ਕਹਿਣਗੇ ਕਿਹਨੂੰ ਭੇਜਤੇ।
ਨਾ, ਹਾਂ, ਨਹੀਂ ਹੋ ਸਕਦਾ।
ਹਾਂ, ਨਹੀਂ, ਮੈਂ ਦਿਖਾਉਂਦੀ ਵੀ ਆ ਕਈ ਵਾਰੀ, but still ਸ਼ਾਇਦ।
Thank you. Actually ਹਰ ਬੰਦੇ ਦੀ ਇੱਕ ਪਰਸਨਲ ਲਾਈਫ ਹੈ, ਲੋਕ ਜੱਜ ਕਰ ਲੈਂਦੇ ਨੇ।
ਹਾਂਜੀ,
ਸੋ ਇਹ ਛੋਟਾ ਜਿਹਾ ਅਵਾਰਡ ਤੁਹਾਨੂੰ, ਬਹੁਤ ਬਹੁਤ thank
thank
Say thank
you,
you.
you.
thank you. ਇਹ ਤੁਸੀਂ ਚੰਗਾ ਕੰਮ ਕੀਤਾ ਉਹਦੇ ਵਾਸਤੇ, ਠੀਕ ਹੈ। Thank you ਭੈਣੇ, thank you ਭਾਜੀ, thank you. Please ਬੈਠੋ ਭੈਣੇ, thank you ਜੀ, thank you.
Thank you so much ਭਈਆ, thank.
ਦੇਖੋ, ਬੜੀ ਚੰਗੀ ਚੀਜ਼ ਹੈ ਇਹ ਤੇ ਬੜੇ ਇੱਥੇ ਲੋਕ ਆਪਣੀ ਆਪਣੀ ਪ੍ਰੋਬਲਮ ਲੈ। ਭਾਜੀ ਨੂੰ ਚੇਅਰ ਦਿਓ। ਇੱਕ ਟਰਾਫੀ ਵੱਡੀ ਵੀ ਪਈ ਨਾ ਆਪਣੇ ਕੋਲ ਜਿਹੜੀ, ਉਹ ਲੈ ਕੇ ਆਣਾ, ਲੈ ਕੇ ਆ। ਆ ਜਾਓ ਭਾਜੀ, ਆ ਜਾਓ। ਅਸੀਂ ਉਹਨਾਂ ਲੋਕਾਂ ਨੂੰ ਅਵਾਰਡ ਦੇਣ 'ਚ ਬੜਾ ਚੰਗਾ ਮਹਿਸੂਸ ਕਰਦੇ ਹਾਂ ਜਿਹੜੇ ਸੁਸਾਇਟੀ ਲਈ ਚੰਗਾ ਕੰਮ ਕਰ ਰਹੇ ਨੇ। ਤੁਹਾਡਾ ਕੀ ਸ਼ੁਭ ਨਾਮ ਹੈ?
ਮੇਰਾ ਨਾਮ ਬਿੱਟੂ ਹੈ ਜੀ।
ਬਿੱਟੂ ਜੀ, ਲੈ ਕੇ ਆਓ ਟਰੋਫੀ। ਬਿੱਟੂ ਜੀ ਨੇ, ਤੁਸੀਂ ਦੇਖੋ, ਚੰਗਾ ਕੰਮ ਕਰ ਰਹੇ ਨੇ ਔਰ ਮੈਨੂੰ ਬੜਾ ਚੰਗਾ ਲੱਗਦਾ ਜਦੋਂ ਵੀ ਸਮਾਜ 'ਚ ਕੋਈ ਚੰਗਾ ਕੰਮ ਕਰਦਾ ਹੈ ਤੇ ਮੈਨੂੰ ਜੇ ਦਿਖ ਜਾਵੇ ਤਾਂ ਮੇਰਾ ਮਨ ਕਰਦਾ ਕਿ ਮੈਂ ਉਹਨੂੰ ਜਿੰਨਾ ਐਪਰੀਸ਼ੀਏਟ ਕਰ ਸਕਾਂ। ਕਰ ਤਾਂ ਮੈਂ ਚਲੋ ਇਹਨਾਂ ਵਾਸਤੇ ਕੀ ਸਕਦਾ, ਕਿਉਂਕਿ ਜਿਹੜਾ ਟਾਈਮ ਇਹ ਉਸ ਅੰਕਲ ਲਈ ਲਗਾ ਰਹੇ ਨੇ, ਰੋਟੀ ਪਾਣੀ ਵੀ ਨਾਲ ਖਾਂਦੇ ਨੇ ਅੰਕਲ ਦੇ, ਉਹਦਾ ਕੋਈ ਮੁੱਲ ਤਾਂ ਹੈ ਨਹੀਂ, ਉਹਦਾ ਮੁੱਲ ਦੇ- ਦੇਣਾ ਤਾਂ ਮੈਂ ਦੇ ਨਹੀਂ ਸਕਦਾ। ਪਰ ਇੱਕ ਟਰੋਫੀ ਦੇ ਤੌਰ ਤੇ ਇੱਕ ਅਵਾਰਡ ਜ਼ਰੂਰ ਦੇ ਸਕਦੇ ਹਾਂ Ek Zaria ਫਾਊਂਡੇਸ਼ਨ ਟੀਮ ਵੱਲੋਂ। ਲਓ ਜੀ, ਇਹ ਤੁਹਾਨੂੰ ਅਵਾਰਡ ਹੈ ਜੀ, ਵਿਸ਼ੇਸ਼ ਸਨਮਾਨ ਕਿ ਜਿਹੜਾ ਤੁਸੀਂ ਇੰਨਾ ਚੰਗਾ ਕੰਮ ਕਰ ਰਹੇ ਹੋ। Thank you. ਇਹਨੂੰ ਘਰ ਸੰਭਾਲ ਕੇ ਰੱਖਿਓ। Thank you. ਬੈਠੋ ਪਲੀਜ਼। ਤਾਂ ਇਦਾਂ ਹੀ ਬਹੁਤ ਪੇਸ਼ੈਂਟਸ ਨੇ। ਮੈਂ ਵੀਡੀਓ ਰਾਹੀਂ ਰਿਕੁਐਸਟ ਕਰਨਾ ਚਾਹੁੰਦਾ, ਪਿੱਛੇ ਚੱਲੋ, ਮੈਂ ਵੀਡੀਓ ਰਾਹੀਂ ਰਿਕੁਐਸਟ ਕਰਨਾ ਚਾਹੁੰਦਾ ਕਿ ਜਿਹੜੀ ਲੋਕੇਸ਼ਨ ਤੇ ਤੁਸੀਂ ਮੇਰੀ ਲਾਈਵ ਵੀਡੀਓ ਦੇਖ ਰਹੇ ਹੋ, ਇਹ ਮਾਡਲ ਟਾਊਨ ਲੁਧਿਆਣੇ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਅਸੀਂ ਰੋਜ਼ ਇੱਥੇ ਬੈਠਦੇ ਹਾਂ। ਆ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਸਾਰੇ ਪੇਸ਼ੈਂਟਸ ਨੇ ਜਿਨ੍ਹਾਂ ਨੂੰ ਮੈਡੀਕਲੀ ਲੋੜ ਹੈ ਆਪਣੀ ਆਪ। ਬੇਟਾ, ਚੇਅਰ ਦੇ ਉਹਨਾਂ ਨੂੰ ਭਾਈ ਸਾਹਿਬ। ਜਿਹੜੇ ਮੈਡੀਕਲੀ ਇੱਥੇ ਹੈਲਪ ਲੈਣ ਲਈ ਲੋਕ ਆਉਂਦੇ ਨੇ, ਉਹ ਸਾਰੇ ਬੈਠੇ ਤੁਸੀਂ ਵੀਡੀਓ ਤੇ ਆਪਣੀ ਦੇਖ ਰਹੇ ਹੋ। ਪਹਿਲੇ ਮਰੀਜ਼ ਤੋਂ ਲੈ ਕੇ ਐਂਡਲੇ ਮਰੀਜ਼ ਤੱਕ ਕੱਲੇ ਕੱਲੇ ਮਰੀਜ਼ ਦੀ ਇੱਥੇ ਪਹਿਲਾਂ ਸੁਣਵਾਈ ਕੀਤੀ ਜਾਂਦੀ ਹੈ, ਕਿਹਨੂੰ ਕਿਹਨੂੰ ਕੀ ਕੀ ਲੋੜ ਹੈ ਉਹਦਾ ਸੁਣਿਆ ਜਾਂਦਾ। ਜਿਵੇਂ ਸਾਡੇ ਟੀਮ ਮੈਂਬਰ ਬੈਠਦੇ ਨੇ ਇੱਥੇ, ਪਰਸਨਲੀ ਮੈਂ ਕੋਲ ਬੈਠ ਕੇ ਤਾਂ ਸਾਰਾ ਕੁਝ ਸੁਣਦਾ ਕਿ ਕੀ ਹੋਇਆ ਮਰੀਜ਼ ਨੂੰ, ਕੀ ਦਿੱਕਤ ਹੈ। ਉਸ ਤੋਂ ਬਾਅਦ ਸਾਰਾ ਕੁਝ ਸੁਣਨ ਤੋਂ ਬਾਅਦ ਫਿਰ ਜਿਹੜੇ ਡੋਨਰ ਨੇ ਉਹਨਾਂ ਦੀ ਹੈਲਪ ਕਰਦੇ ਨੇ। ਸਾਡੀ ਟੀਮ ਇਨਕੁਆਇਰੀ ਵੀ ਕਰਦੀ ਹੈ ਘਰ ਦੀ ਲੋਕੇਸ਼ਨ ਤੇ ਜਾ ਕੇ, ਮੈਡੀਕਲੀ ਹੈਲਪ ਵੀ ਹੁੰਦੀ ਹੈ। ਪਰ ਸਾਡੀ ਇੱਕ ਰੀਲ ਪਾਈ ਵਾਇਰਲ ਹੋ ਜਾਂਦੀ ਹੈ, ਮਰੀਜ਼ ਬਹੁਤ ਜ਼ਿਆਦਾ ਨੇ। ਮੈਂ ਵੀਡੀਓ ਰਾਹੀਂ ਇਹੀ ਰਿਕੁਐਸਟ ਕਰਨਾ ਚਾਹੁੰਦਾ ਕਿ ਤੁਸੀਂ ਪਲੀਜ਼ ਇਸ ਵੀਡੀਓ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਔਰ ਹੈਲਪ ਕਰੋ ਵੱਧ ਤੋਂ ਵੱਧ ਜਿੰਨੇ ਵੀ ਲੋਕਾਂ ਦੀ ਕਰ ਸਕਦੇ ਹੋ। ਜਿੰਨੇ ਵੀ ਮਰੀਜ਼ ਸਾਡੇ ਕੋਲ ਇੱਥੇ ਆਉਂਦੇ ਨੇ, ਤੁਹਾਡਾ ਇੱਕ ਲਾਈਕ, ਇੱਕ ਕਮੈਂਟ, ਇੱਕ ਸ਼ੇਅਰ ਵੀ ਬਹੁਤ ਵੱਡੀ ਸੇਵਾ ਜੇ ਕਰ ਸਕਦੇ ਹੋ। ਤੁਹਾਡਾ ਕੁਝ ਨਹੀਂ ਜਾਣਾ, ਅੰਗੂਠੇ ਹੀ ਹਿੱਲਣੇ ਨੇ, ਪਰ ਇਸ ਵੀਡੀਓ ਨੂੰ ਜਦੋਂ ਹੋਰ ਲੋਕਾਂ ਤੱਕ ਪਹੁੰਚਾਉਂਗੇ ਤਾਂ ਮਰੀਜ਼ਾਂ ਨੂੰ ਵੀ ਪਤਾ ਲੱਗੇਗਾ ਜੇ ਕਿਸੇ ਦਾ ਮਰੀਜ਼ ਹੈ, ਤੇ ਡੋਨਰ ਨੂੰ ਵੀ ਪਤਾ ਲੱਗੇਗਾ ਜਿਹੜਾ ਕੋਈ ਡੋਨੇਸ਼ਨ ਕਰਨਾ ਚਾਹੁੰਦਾ। ਮਤਲਬ ਤੁਸੀਂ ਘਰ ਬੈਠੇ ਪੁੰਨ ਖੱਟ ਸਕਦੇ ਹੋ ਜੇ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ। ਬਹੁਤ ਬਹੁਤ ਧੰਨਵਾਦ। ਕਮੈਂਟ ਕਰਕੇ ਅਰਦਾਸ ਜ਼ਰੂਰ ਕਰਿਓ ਸਰਬੱਤ ਦੇ ਭਲੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ।